ਕਿ ਸਾਡੇ ਪੈਟਰਨ ਇਨ ਚੀਫ ਮਾਨਯੋਗ ਚੀਫ ਜਸਟਿਸ ਜੀ ਅਤੇ ਸਾਡੇ ਮਾਨਯੋਗ ਜਸਟਿਸ ਦੀਪਕ ਸਿੱਬਲ ਜੀ ਦੀ ਗਾਈਡੈਂਸ ਦੇ ਅੰਡਰ ਇਸ ਸਾਲ ਦੀ ਦੂਸਰੀ ਨੈਸ਼ਨਲ ਲੋਕ ਅਦਾਲਤ ਹੈ, ਜੋ ਕਿ 10/5/2025 ਨੂੰ ਲੱਗਣ ਜਾ ਰਹੀ ਹੈ। ਇਸ ਵਿੱਚ ਜਿੱਦਾਂ ਕਿ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਨੇ ਦੱਸਿਆ, ਦੀਵਾਨੀ ਅਤੇ ਸਮਝੌਤਾਯੋਗ ਫੌਜਦਾਰੀ ਜਿਹੜੇ ਮਸਲੇ ਨੇ ਉਹ ਹੱਲ ਕੀਤੇ ਜਾਣਗੇ। ਉਹਦੇ ਨਾਲ ਨਾਲ ਜੇ ਤਾਂ ਕਿਸੇ ਪਾਰਟੀਜ਼ ਦਾ ਕੇਸ ਇੱਕ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਉਹ ਉੱਥੇ ਨੈਸ਼ਨਲ ਲੋਕ ਅਦਾਲਤ ਵਾਲੇ ਦਿਨ ਆ ਕੇ ਆਪਣਾ ਕੇਸ ਟੇਕ ਅਪ ਕਰਵਾ ਕੇ ਸਮਝੌਤਾ ਕਰ ਸਕਦੇ ਹੈ। ਜੇ ਕਿਸੇ ਪਾਰਟੀ ਨੂੰ ਇਹ ਰਾਹ ਨਹੀਂ ਲੱਭਦਾ ਤੇ ਉਹ Secretary, District Legal Services Authority, Shri Muktsar Sahib ਦੇ ਦਫ਼ਤਰ ਵਿੱਚ ਆ ਕੇ ਜਾਂ 10/5/2025 ਤੋਂ ਪਹਿਲਾਂ ਜਾਂ ਉਸੇ ਦਿਨ ਹੀ ਸਵੇਰੇ ਆ ਕੇ ਆਪਣੀ ਐਪਲੀਕੇਸ਼ਨ ਦੇ ਕੇ ਅਤੇ ਕੋਰਟ ਦਾ ਨਾਮ ਦੱਸ ਕੇ ਕਿੱਥੇ ਉਹਨਾਂ ਦਾ ਉਹ ਕੇਸ ਪੈਂਡਿੰਗ ਹੈ, ਉਹ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲੋਕ ਅਦਾਲਤ ਵਿੱਚ ਟੇਕ ਅਪ ਕਰਵਾ ਸਕਦੇ ਹਨ। ਵਕੀਲ ਦੀ ਸੁਵਿਧਾ ਦਿੱਤੀ ਜਾ ਸਕਦੀ ਹੈ, ਕਿਉਂਕਿ ਫ੍ਰੀ ਲੀਗਲ ਏਡ ਦਾ ਜਿਹੜਾ ਉਪਰਾਲਾ ਹੈ ਉਹ ਵੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਕੀਤਾ ਜਾ ਰਿਹਾ ਹੈ, ਥਰੂ ਆਊਟ ਇੰਡੀਆ ਕੀਤਾ ਜਾ ਰਿਹਾ ਹੈ ਅਤੇ ਪੰਜਾਬ ਸਟੇਟ ਦੇ ਵਿੱਚ ਵੀ ਇਸ ਦੀ ਬਹੁਤ ਪੁਰਜ਼ੋਰ ਸ਼ਲਾਘਾ ਹੋਈ ਹੈ। ਸੋ ਇਸ ਕਰਕੇ ਜੇ ਕਿਸੇ ਪਾਰਟੀ ਨੂੰ ਲੱਗਦਾ ਹੈ ਕਿ ਉਹ ਇਕੱਲੇ ਆ ਕੇ ਤੇ ਲੀਗਲ ਸਰਵਿਸਿਜ਼ ਦੇ ਵਕੀਲ ਨੂੰ ਦੀਆਂ ਸਰਵਿਸਿਜ਼ ਅਵੇਲ ਕਰਨਾ ਚਾਹੁੰਦੇ ਹਨ, ਤੇ ਉਹ ਉਸੇ ਨਾਲ ਹੀ ਇੱਕ ਐਪਲੀਕੇਸ਼ਨ ਲੀਗਲ ਏਡ ਵਾਲੀ ਵੀ ਭਰ ਕੇ ਦੇ ਸਕਦੇ ਹਨ, ਜਿਸ ਤੇ ਉਹਨਾਂ ਨੂੰ ਇਹ ਦਿੱਤੀ ਜਾ ਸਕਦੀ ਹੈ।
ਸਰ, ਇੱਕ ਜਿਵੇਂ ਬੈਂਕਾਂ ਵੱਲੋਂ ਚੈੱਕਾਂ ਦੇ ਕੇਸ ਲੱਗੇ ਆ, ਉਹਦੇ ਵਿੱਚ ਤਰ੍ਹਾਂ ਦਿੱਤੀ ਜਾਵੇ?
ਬੈਂਕਾਂ ਦੇ ਵਿੱਚ ਅਸੀਂ ਪਾਰਟੀਆਂ ਨੂੰ ਬੁਲਾ ਕੇ ਇੱਕ ਮੀਡੀਏਸ਼ਨ ਕਰ ਸਕਦੇ ਹਾਂ ਜਾਂ ਬੈਂਕ ਦੇ ਜਿਹੜੇ ਕੰਸਰਨਡ ਅਫੀਸ਼ੀਅਲਸ ਹਨ ਉਹਨਾਂ ਨੂੰ ਬੁਲਾ ਕੇ ਇਹ ਜ਼ਰੂਰ ਇੱਕ ਕੰਪਰੋਮਾਈਜ਼ ਦਾ ਅਸੀਂ ਰਸਤਾ ਲੱਭਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਜੇਕਰ ਵਿਆਜ ਜਾਂ ਜੇਕਰ ਕੋਈ ਵਿਆਜ ਦੇ ਉੱਪਰ ਜੇ ਕੋਈ ਵਿਆਜ ਪਿਆ ਹੋਇਆ ਹੈ ਤੇ ਬੈਂਕਾਂ ਦੇ ਰੂਲਸ ਦੇ ਮੁਤਾਬਕ ਜਿੱਥੋਂ ਤੱਕ ਜਾ ਸਕਦੀ ਹੈ ਛੋਟ ਉਹ ਦੇ ਕੇ ਪਾਰਟੀਆਂ ਨੂੰ ਕੰਪਰੋਮਾਈਜ਼ ਕਰਵਾ ਕੇ ਉਸ ਮਸਲੇ ਨੂੰ ਆਉਣ ਵਾਲੇ ਸਮੇਂ ਲਈ ਵੀ ਖਤਮ ਕੀਤਾ ਜਾ ਸਕਦਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿੱਦਾਂ ਕਿ ਸਾਡੇ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਨੇ ਦੱਸਿਆ, ਲੋਕਾਂ ਨੂੰ ਮੇਰੀ ਵੀ ਉਹਨਾਂ ਦੀ ਅਪੀਲ ਦੀ ਤਰਜ਼ ਤੇ ਹੀ ਇਹ ਅਪੀਲ ਰਹੇਗੀ ਕਿ ਆਪਣੇ ਜਿਹੜੇ ਝਗੜੇ ਹਨ ਉਹ ਸਦਾ ਲਈ ਅਤੇ ਸੁਖਾਵੇਂ ਤਰੀਕੇ ਨੂੰ ਸੁਲਝਾਉਣ ਲਈ ਤੁਸੀਂ ਜ਼ਰੂਰ ਨੈਸ਼ਨਲ ਲੋਕ ਅਦਾਲਤ ਦਾ ਰਸਤਾ ਅਪਣਾਓ, ਕਿਉਂਕਿ ਇਹਦੇ ਵਿੱਚ ਇੱਕ ਵਾਰ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਫੈਸਲਾ ਹੋਣ ਤੋਂ ਬਾਅਦ ਕੋਈ ਅਪੀਲ ਜਾਂ ਦਲੀਲ ਦੀ ਜਾਂ ਉਸ ਸਮਝੌਤੇ ਤੋਂ ਮੁਕਰਨ ਦੀ ਤੁਹਾਡੇ ਕੋਲ ਕੋਈ ਗੁੰਜਾਇਸ਼ ਨਹੀਂ ਬਚਦੀ ਅਤੇ ਜੋ ਅਵਾਰਡ ਪਾਸ ਹੋਏਗਾ ਉਹ ਵੀ ਇੱਕ ਸਿਵਲ ਕੋਰਟ ਦੇ ਫੈਸਲੇ ਵਾਂਗੂ ਹੀ ਤੁਸੀਂ ਉਹਨੂੰ ਐਗਜ਼ੀਕਿਊਟ ਕਰਵਾ ਸਕਦੇ ਹੋ।
ਤਾਲਮੇਲ ਕਰਨ ਵਾਸਤੇ ਜਿਹੜੇ ਰੈਲੇਵੈਂਟ ਫੋਨ ਨੰਬਰ ਹਨ, ਉਹ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਜਾਰੀ ਕਰਕੇ ਤੇ ਉਹਦੇ ਵਿੱਚ ਪਬਲਿਕ ਨੂੰ ਵੀ ਨੋਟੀਫਾਈ ਕਰ ਦੇਵਾਂਗੇ। ਨਾਲ ਬੈਨਰ ਛਪਵਾ ਲਏ ਗਏ ਹਨ। ਜੇ ਕੋਈ ਕੋਰਟਸ ਦੇ ਵਿੱਚ ਆਉਂਦੇ ਹਨ, ਬੈਨਰਸ ਆਪਣੀ ਆਪਣੀ ਜਗ੍ਹਾ ਤੇ ਲੱਗੇ ਹਨ, ਉਸ ਤੇ ਜਿਹੜੇ ਨੰਬਰ ਹਨ ਉਹ ਵੀ ਸਾਰੇ ਦਰਸਾ ਦਿੱਤੇ ਜਾਣਗੇ, ਤਾਂ ਕਿ ਜੇ ਕਿਸੇ ਨੇ ਕੰਟੈਕਟ ਕਰਨਾ ਹੈ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਦੇ ਦਫ਼ਤਰ ਨੂੰ ਜਾਂ ਕਿਸੇ ਇੱਕ ਸੈਂਟਰਲ
ਸਾਡੀ ਸੈਕੰਡ ਨੈਸ਼ਨਲ ਲੋਕ ਅਦਾਲਤ ਲੱਗਣੀ ਹੈ 10 ਮਈ 2025 ਨੂੰ, ਜੋ ਨਾਲਸਾ ਤੇ ਪਲਸਾ ਦੀ ਡਾਇਰੈਕਸ਼ਨ ਦੇ ਵਿੱਚ ਲੱਗ ਰਹੀ ਹੈ। ਸਾਡੇ ਪੈਟਰਨ ਚੀਫ ਸਾਡੇ ਚੀਫ ਜਸਟਿਸ ਸਾਹਿਬ ਨੇ ਪੰਜਾਬ ਦੇ ਰਿਲੇਟਡ, ਤੇ ਉਦੋਂ ਬਾਅਦ ਜਸਟਿਸ ਦੀਪਕ ਸਿਬਲ ਨੇ, ਉਹ ਐਗਜ਼ੈਕਟਿਵ ਚੇਅਰਮੈਨ ਨੇ। ਤੇ ਇਹਦੇ ਵਿੱਚ ਸਾਨੂੰ ਇਹੀ ਡਾਇਰੈਕਸ਼ਨ ਨੇ ਵੀ ਜਿਹੜੇ ਪੈਂਡਿੰਗ ਕੇਸ ਨੇ ਕੋਰਟਸ ਦੇ ਵਿੱਚ, ਉਹਨਾਂ ਚੋਂ ਮੈਕਸਿਮਮ ਕੇਸਿਸ ਨੂੰ ਡਿਸਪੋਜ਼ ਆਫ ਕਰੋ, ਤਾਂ ਕਿ ਪਾਰਟੀਆਂ ਆਉਣ ਵਾਲੇ ਟਾਈਮ ਵਾਸਤੇ ਆਪਦਾ ਟਾਈਮ ਵੀ ਬਚਾ ਸਕਣ ਤੇ ਉਹਨਾਂ ਦਾ ਫਾਈਨਲ ਸੈਟਲਮੈਂਟ ਹੋ ਕੇ ਲਿਟੀਗੇਸ਼ਨ the and ਹੋ ਸਕੇ।
ਸੈਕਿੰਡ ਲੋਕ ਦੇ ਵਿੱਚ
ਇਹਦੇ ਵਿੱਚ ਦੀਵਾਨੀ ਕੇਸ, ਫੌਜਦਾਰੀ ਜਿਹੜੇ ਕੰਪਾਊਂਡੇਬਲ ਕੇਸ ਨੇ, ਪਲੱਸ ਜਿਹੜੇ ਮੈਟਰੀਮੋਨੀਅਲ ਕੇਸਿਸ ਨੇ, ਇਹਦੇ ਨਾਲ ਹੀ ਟ੍ਰੈਫਿਕ ਚਲਾਨਸ ਜਾਂ ਹੋਰ ਜਿਹੜੇ ਪਰਮਨੈਂਟ ਲੋਕ ਅਦਾਲਤ ਲਈ ਜਿਵੇਂ ਪਬਲਿਕ ਯੂਟਿਲਿਟੀ ਵਾਲੇ ਨੇ, ਉਹ ਸਾਰੇ ਤਰ੍ਹਾਂ ਦੇ ਕੇਸ ਅਸੀਂ ਟੇਕ ਅਪ ਕਰਾਂਗੇ। ਇਹ 10 ਮਈ 2025 ਨੂੰ ਸੈਕੰਡ
ਤੇ ਕਿੰਨੇ ਬੈਂਚ ਰਹਿਣਗੇ?
ਤਕਰੀਬਨ 14 ਬੈਂਚ ਲਾਵਾਂਗੇ ਪੂਰੇ ਡਿਸਟ੍ਰਿਕਟ ਦੇ ਵਿੱਚ, including sub division Gidderbaha and Malout.
Public ਨੂੰ ਕੀ ਅਪੀਲ ਕਰਨਾ ਚਾਹੋਗੇ? ਲੋਕ ਤੇ ਆਪਣਾ ਕਹਿ ਕੇ ਲੋਕ ਅਦਾਲਤ ਵਿੱਚ ਆਉਣ ਤੇ ਆਪਣਾ
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਜਿਨ੍ਹਾਂ ਦੇ ਕੇਸ ਤਾਂ ਪਹਿਲਾਂ ਹੀ ਨੈਸ਼ਨਲ ਲੋਕ ਅਦਾਲਤ ਵਿੱਚ ਫਿਕਸ ਕਰਾਏ ਹੈ, ਉਹ ਐਬਸੈਂਟ ਨਾ ਹੋਣ, ਉਸ ਦਿਨ ਲਾਜ਼ਮੀ ਆਉਣ, ਤਾਂ ਕਿ ਉਹਨਾਂ ਦਾ ਕੇਸ ਦਾ ਅਸੀਂ ਨਿਪਟਾਰਾ ਕਰ ਸਕੀਏ, ਆਪਸੀ ਭਾਈਚਾਰੇ ਨਾਲ ਕਰ ਸਕੀਏ। ਤੇ ਇਹਦਾ ਫਾਇਦਾ ਨਾਲ ਉਹਨਾਂ ਨੂੰ ਇਹ ਵੀ ਹੋਣਾ ਵੀ ਉਹਨਾਂ ਦੇ ਜਿਹੜੇ ਫੰਡ ਨੇ ਉਹ ਮਿਲ ਕੋਰਟ ਫੀ ਹੈ, ਸੌਰੀ, ਜਿਹੜੀ ਉਹ ਰਿਫੰਡ ਦਾ ਆਰਡਰ ਹੋ ਜਾਣਾ, ਜੇ ਦੀਵਾਨੀ ਕੇਸਿਸ ਨੇ ਜਿੱਥੇ ਉਹਨਾਂ ਨੇ ਕੋਰਟ ਫੀ ਲਾਈ ਵੀ ਹੈ, ਤੇ ਉਹਨਾਂ ਨੂੰ ਕੋਈ ਹੋਰ ਅੱਗੇ ਕੋਈ ਰਿਵੀਜ਼ਨ, ਕੋਈ ਅਪੀਲ, ਕੁਝ ਨਹੀਂ ਪਾਣਾ ਪੈਣਾ। ਇਹ ਤੇ ਐਗਜ਼ੀਕਿਊਟੇਬਲ ਅਵਾਰਡ।